ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਆਪਣਾ ਹੋ ਗਿਆ ਵਾ ਦਿਨ ਨੰਬਰ ਸੱਠ ਤੇ ਦੇਖ ਸਕਦੇ ਆ ਕੋਚ ਸਾਹਿਬ ਆ ਗਏ ਆ। ਕੱਲ ਥੋੜਾ ਮੀਂਹ ਜ਼ਿਆਦਾ ਸੀਗਾ ਤੇ ਕੋਚ ਸਾਹਿਬ ਨਹੀਂ ਆ ਸਕੇ ਤੇ ਅੱਜ ਪਿੱਛੇ ਦੇਖ ਸਕਦੇ ਤੁਸੀਂ ਐਕਸਰਸਾਈਜ਼ਾਂ ਲਵਾ ਰਹੇ ਆ। ਤੁਹਾਨੂੰ ਦਿਖਾਉਂਦੇ ਆ ਫਿਰ ਅੱਜ ਦੀ ਮਿਹਨਤ ਕਿੱਦਾਂ ਲੱਗਦੀ ਆ। ਠੀਕ ਹੈ ਜੀ।
ਸਟਾਰਟ।
ਲਓ ਜੀ, ਪਾਲਾ ਹੈਗਾ ਇੱਕ ਨੰਬਰ ਤੇ, ਦੇਖੋ ਹੁੰਦਿਆਂ ਕਿ ਨਹੀਂ ਤਸੱਲੀਆਂ ਅੱਜ। ਪਾਲੇ ਕਰਾਊ ਭਾਜੀ ਤਸੱਲੀਆਂ ਕਿ ਨਹੀਂ? ਹੈਂ, ਚਲੋ ਚਲੋ ਚਲੋ, ਖਿੱਚ ਕੇ ਖਿੱਚ ਕੇ। ਭਾਈ ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਹੈ ਜੀ?
ਗੁੱਡ ਮਾਰਨਿੰਗ ਜੀ। ਹਾਂਜੀ, ਠੀਕ ਹੈ ਜੀ।
ਕਿੱਦਾਂ ਪਿਆ ਕਿ ਨਹੀਂ ਮੀਂਹ ਮੂੰਹ ਫਿਰ ਇੱਧਰ?
ਪੈ ਗਿਆ, ਥੋੜਾ ਹੀ ਪਿਆ, ਇੱਧਰ ਜ਼ਿਆਦਾ।
ਅੱਛਾ ਜੀ, ਠੀਕ ਹੈ ਜੀ।
ਹਾਂ,
ਇੱਧਰ ਤਾਂ ਬਹੁਤ ਝੜੀ ਲੱਗੀ ਕੱਲ।
ਆ ਇੱਧਰ ਜ਼ਿਆਦਾ ਬਹੁਤ ਆ।
ਸਹੀ ਹੈ, ਸਹੀ ਹੈ ਜੀ। ਕਰਾ ਜੇ ਫਿਰ ਪੱਟਾਂ ਵਾਲਾ ਕੰਮ ਚੱਲਣ ਦਿਆ ਲੱਗਦਾ।
ਉਹ ਗਰਾਊਂਡ ਗਿੱਲੀ ਆ ਥੋੜੀ ਜਿਹੀ ਜਿੱਥੇ ਸੁੱਕੀ ਉਹ।
ਠੀਕ ਹੈ ਜੀ।
ਚੱਲ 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 ਚੱਲ, ਸ਼ਾਬਾਸ਼, ਚੱਲ ਚੱਲ।
ਚਲੋ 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 ਚਲੋ, ਵੈਰੀ ਗੁੱਡ ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼।
ਇਹਨੂੰ ਚੁੱਕ ਲੈ, ਚੱਕ ਚੱਕ,
ਚਕਾਓ ਚਕਾਓ,
ਚੱਲ ਚੱਲ ਤੇ ਬਸ।
Very good very good.
ਕਹਿੰਦਾ
ਭਾਜੀ ਕਹਿੰਦਾ ਭਾਈ ਦਾ ਫੋਨ ਤੇ ਜਦੋਂ ਲਾਓ ਉਦੋਂ ਬਿਜੀ ਆਉਂਦਾ ਰਹਿੰਦਾ।
ਮੇਰਾ ਫੋਨ ਆਇਆ ਮੈਂ।
ਜਦੋਂ ਮੈਂ ਇਹ ਗੱਲ ਕਹੀ, ਮੈਂ ਕਿਹਾ ਜਦੋਂ ਭਾਈ ਦਾ ਫੋਨ ਬੀਜੀ ਹੁੰਦਾ ਸੀ।
ਤੂੰ ਕਿਹਾ ਤੂੰ ਜਦੋਂ ਵੇਖੋ ਭਾਜੀ ਨੂੰ ਫੋਨ ਲਾਈ ਉਦੋਂ ਬਿਜੀ ਰਹਿੰਦਾ ਭਾਜੀ।
ਨਹੀਂ ਭਾਈ, ਮੈਂ ਇਦਾਂ ਨਹੀਂ ਕਿਹਾ।
ਹਾਂ
ਮੈਂ ਕਿਹਾ ਭਾਈ ਦਾ ਫੋਨ ਬੀਜੀ ਬੀਜੀ ਹੁੰਦਾ ਸੀ।
ਤੇ ਤੂੰ ਛੁੱਟੀ ਕਦੋਂ ਕੀਤੀ ਕੱਲ?
ਕੱਲ ਯਾਰ ਮੀਂਹ ਬਹੁਤ ਪੈਂਦਾ ਸੀ।
ਤੇ ਅਸੀਂ ਵੀ ਆਏ ਆ, ਮੀਂਹ ਕਦੋਂ ਪੈਂਦਾ ਹੈਗਾ?
ਉਹ ਹਨਾ ਮੀਂਹ ਬਹੁਤ ਪੈਂਦਾ ਸੀ।
ਭਾਜੀ ਕੋਈ ਮੀਂਹ ਨਹੀਂ ਪੈਂਦਾ ਜਦੋਂ ਅਸੀਂ ਆਏ।
ਯਾਰ, ਇਹ ਵੀ ਮੈਂ ਦੇਖਿਆ ਆ।
ਭਾਜੀ ਪੰਜ ਵਜੇ ਆਉਣਾ ਹੁੰਦਾ, ਚਾਰ ਤੀਹ ਤੇ ਮੀਂਹ ਸ਼ੁਰੂ ਹੋ ਗਿਆ ਸੀ।
ਚਾਰ ਤੀਹ ਤੇ ਸ਼ੁਰੂ ਹੋਇਆ, ਜਦੋਂ ਅਸੀਂ ਆਏ ਉਦੋਂ ਤਾਂ ਪੈਂਦਾ ਨਹੀਂ।
ਉਦੋਂ ਪੈਂਦਾ ਸੀ
ਹਾਂ, ਪਰ ਤੂੰ ਇਹ ਗੱਲ ਕਦੋਂ ਕਹੀ ਭਾਈ ਦਾ ਜਦੋਂ ਵੇਖੋ ਫੋਨ ਬਿਜੀ ਆਉਂਦਾ ਰਹਿੰਦਾ?
ਪਹਿਲਾਂ। ਏਦਾਂ ਤਾਂ ਮੈਂ ਕਿਹਾ ਵੀ ਨੀ ਮੈਂ।
ਏਦਾਂ ਕਹਿ ਕੇ ਭਰਾਵਾ, ਮੇਰੇ ਘਰ ਵਾਲੀ ਵੀ ਆ, ਦੇਖ ਲਾ, ਨਿਆਣੇ ਵੀ ਆ, ਕ- ਹਨਾ ਨਾ ਕਿਹੜਾ ਹੋਰ ਨਾ ਕਿਸੇ ਨਾਲ ਗੱਲ ਕਰਦੇ ਆ।
ਨਹੀਂ ਨਹੀਂ ਭਾਜੀ, ਮੈਂ ਭਾਜੀ ਨਹੀਂ, ਮੈਂ ਹੋਰ ਨਹੀਂ, ਏਦਾਂ ਨਹੀਂ ਕਿਹਾ।
ਇਹ ਭਾਜੀ ਇਹ ਬਹੁਤ ਔਰਾ ਵਾ, ਆਪ ਤਾਂ ਕਰਦੇ ਹੀ ਬਾਹਰ ਗੱਲਾਂ ਨਾ ਸਹੇਲੀਆਂ ਨਾਲ,
ਹਾਂ,
ਆਹੋ,
ਦੂ ਦੂਜਿਆਂ ਨੂੰ ਕਾਹਦਾ ਬਦਨਾਮ ਕਰਦਾ ਤੂੰ?
ਚੱਲ ਗਾ ਐਵੇਂ।
ਦੂਜਿਆਂ ਨੂੰ ਕਾਹਤੋਂ ਬਦਨਾਮ ਕਰਨਾ?
ਨਹੀਂ ਭਾਜੀ, ਮੈਂ ਨਹੀਂ ਏਦਾਂ ਕਿਹਾ।
ਐਵੇਂ ਡਰਾਮਾ ਜਿਹਾ ਨਾ ਕਰ, ਤੇਰੇ ਨਹੀਂ ਮੱਛਰ ਲੜਦਾ।
ਹੂੰ।
ਤੇ ਲੜ ਕੇ ਮਰਨਾ ਕਿਤੇ।
ਆਹੋ, ਲੋਹੇ ਦਾ ਬਾਹਾਂ ਤੇਰੀਆਂ। ਚੱਲ ਸੈੱਟ ਲਾ ਅਗਲਾ, ਚੱਲ। ਸ਼ਾਬਾਸ਼ ਸ਼ਾਬਾਸ਼ ਜੋਤੇ, ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਓਵੇ ਨੱਚਦੇ ਕਿ ਨਹੀਂ? ਓਵੇ ਸਹਿਜ ਨੂੰ ਵੀ ਲਾਤਾ ਵਾਈਬ੍ਰੇਸ਼ਨ ਤੇ। ਓਵੇ ਓਵੇ ਟੈਂ ਟੈਂ। ਉਹ ਮਗਰ ਘੋਟੀ ਵੇਖ ਲਓ, ਕੋਟੀ ਮੂੰਹ ਤਾਂ ਚੱਕ ਖਾਂ, ਤਾਂ ਰੱਖ, ਟਰਾਲਾ ਪਿੱਛੇ ਨੂੰ ਵੀ ਪਲਟ ਸਕਦਾ ਇਹ। ਹੈਂ, ਅਠਾਰਾਂ ਟੇਰਾ। ਚੱਲ ਚੱਲ ਜੋਤੇ ਜੋਤੇ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਨੂਰ, ਸ਼ਾਬਾਸ਼।
ਚੱਲ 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 ਚੱਲ
ਆਹ ਜੋੜੀਆਂ ਹੀ ਆ ਵੀ ਦੋਵੇਂ ਭਰਾਵਾਂ ਦੀ ਜੋੜੀ ਆ ਵੇ।
ਚੱਲ ਚੱਲ ਚੱਲ, ਸ਼ਾਬਾਸ਼,
ਓਏ ਜੋਤੇ, ਕੀ ਹੋਇਆ ਵਾ?
ਕਿਹੜੀ ਕਹਿੰਦਾ ਸੀ ਉਦਣ ਇਹਨਾਂ ਨੂੰ ਉਹ?
ਚੱਲ ਚੱਲ, ਸ਼ਾਬਾਸ਼, ਬਸ।
ਯਾਰ ਮੈਨੂੰ ਚੇਤਾ ਹੀ ਭੁੱਲ ਗਿਆ।
ਆਪਾਂ ਜੋੜੀਆਂ ਕਰ ਦਿੰਦੇ ਆ ਦੋ ਦੋ ਭਰਾ।
ਸਾਡੇ ਤੇ ਪਿਆ ਨਹੀਂ ਮੀਂਹ, ਇਹ ਤੇ ਬਹਾਨੇ ਇਹਦੇ।
ਸ਼ਪੂਸ਼ੀਆ।
ਉਹ ਅੱਛਾ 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 ਫਿਲਪੀਨੀ ਬੋਲ ਅੱਛਾ ਮਸੀਆਂ।
ਹਾਂਜੀ।
ਚੱਲ ਹਸ਼ ਮਸੀਆਂ।
ਖਿਸੀ।
ਹੱਲਾ ਮਸੀਆਂ, ਸਾਡੀਆਂ ਦੋ ਸਹੇਲੀਆਂ ਸੀਆਂ ਹੈਗੀਆਂ, ਦੋ ਸੀਆਂ।
ਤੇਰੀਆਂ ਤੇਰੀਆਂ ਤਾਂ ਸ਼ੀਸ਼ੀਆਂ, ਤੇਰੀਆਂ ਸ਼ੀਸ਼ੀਆਂ ਵਾ।
ਮੇਰੀਆਂ ਛੇ ਨੌ ਸੀਆਂ। ਛੇ ਛੇ ਸੀਆਂ, ਸ਼ਾਇਦ ਦੀਆਂ ਪੰਜ ਛੇ ਛੇ ਸੀਆਂ।
ਇਹਦੀਆਂ ਦਸ ਸ਼ੀਸ਼ੀਆਂ।
ਹਾਂ, ਛੇ ਛੇ। ਕੈਂਪ ਜਾ ਕੇ ਫਰਕ ਫੁਰਕ ਵੀ ਪਿਆ ਕਿ ਨਹੀਂ ਭਾਰ ਨੂੰ?
ਵਿਆਹ ਵਾ।
ਐਵੇਂ ਬ- ਬਾਅਦ ਚ ਕਵੇਂ ਫਰਕ ਨਹੀਂ ਪਿਆ।
ਖਾਣਾ ਫੇਰ ਵੀ ਨਹੀਂ ਹਲਦਾ ਪਿਆ।
ਕਿੱਦਾਂ?
ਖਾਣਾ ਤੇ ਫਿਰ ਵੀ ਨਹੀਂ।
ਕੀ ਖਾਂਦਾ ਇਹ? ਪਕੌੜੇ ਪਕੌੜੇ ਚੱਕੀ ਤੁਰਿਆਂ ਦਾ ਪਲੇਟ ਭਰ ਕੇ ਕਿ ਉਦਾਂ?
ਪਲੇਟ ਭਰ ਕੇ।
ਲਓ ਜੀ, ਸਹਿਜ ਕੋਚ ਵੀ ਤੇ ਨਾਲ ਹੀ ਕੋਚ ਸਾਹਿਬ ਦੇ। ਭਾਈ ਨੇ ਤਾਂ ਚੱਲ ਕਰ ਲਈ ਸੀ ਕੱਲ ਛੁੱਟੀ, ਮੀਂਹ ਦਾ ਕਰਕੇ ਸਾਡਾ ਨਿੱਕਾ ਕੋਚ ਵੀ ਨਹੀਂ ਆਇਆ ਕੱਲ, ਸਹਿਜ ਕੋਚ ਵੀ ਨਹੀਂ ਆਇਆ। ਸਾਡੀ ਮਿਹਨਤ ਤਾਂ ਖਰਾਬ ਹੋ ਗਈ ਹੈ ਨਾ।
ਯਾਰ ਲਾ ਲਓ ਯਾਰ, ਪਾਲੇ ਲਾ ਲਾ ਯਾਰ।
ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ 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 ਸ਼ਾਬਾਸ਼। Very good, very good, very good, very good.
ਮੈਂ ਦੱਸ ਦੇਣਾ। ਚੱਲ ਚੱਲ ਚੱਲ।
ਭਾਈ ਸਹਿਜ ਕਹਿੰਦਾ ਮੈਨੂੰ ਸੌਣ ਦਾ ਸੂਟ ਨਹੀਂ ਲੈ ਕੇ ਦਿੱਤਾ।
ਓ ਭਾਈ ਝੂਠ।
ਕਹਿੰਦਾ ਮੈਨੂੰ ਸੂਟ ਸਲਵਾਰ ਨਹੀਂ ਲੈ ਕੇ ਦਿੱਤਾ ਸੌਣ ਦੇ ਮਹੀਨੇ, ਸੌਣ ਦਾ ਮਹੀਨਾ।
ਭਾਈ ਇਹ ਕਹਿੰਦਾ ਮੈਨੂੰ ਹਨਾ ਇਹ ਉਹ ਜੈਂਪਰ ਨਹੀਂ ਲੈ ਕੇ ਦਿੱਤਾ।
ਭਾਜੀ ਸੌਣ ਦਾ ਮਹੀਨਾ ਚੜਿਆ, ਕਹਿੰਦਾ ਮੈਨੂੰ ਸੂਟ ਨਹੀਂ ਲੈ ਕੇ ਦਿੱਤਾ।
ਇਹ ਕਹਿੰਦਾ ਮੈਨੂੰ ਜੈਂਪਰ ਨਹੀਂ ਲੈ ਕੇ।
ਕਹਿੰਦੀ ਗਿੱਧਿਆਂ ਦੇ ਵਿੱਚ ਮੈਂ ਨੱਚਦੀ ਫਿਰਾਂ, ਮੈਨੂੰ ਲੈ ਕੇ ਨਹੀਂ ਦਿੱਤਾ ਕੁਛ।
ਇਹ ਵੀ ਕਹਿੰਦਾ ਮੈਂ ਮੁੰਡਿਆਂ ਦੇ ਵਿੱਚ
ਆ ਮੁੰਡਿਆਂ ਦੇ ਵਿੱਚ ਨੱਚਦੀ ਆ।
ਆਵਾਜ਼ ਮਾਰਦੀ ਸਾਨੂੰ ਵੀ ਜੇ ਚੱਲ।
ਨਹੀਂ, ਤੂੰ ਆਪਦੀ ਸਹੇਲੀ ਨੂੰ ਲੈ ਕੇ ਦੇ, ਤੂੰ ਤੇ ਬੁੜੀਆਂ ਵਾਲੇ ਸੂਟ ਪਾਉਣੇ ਆ।
ਹੂੰ।
ਲੈ ਦੇਣਾ ਇਹਨੇ।
ਲੈ ਦੇਣਾ ਭਾਜੀ ਤਾਂਨੂ ਤਾਂਨੂ ਮੇਰੇ ਕੋਲ ਵਲੌਗ ਦੇ ਪੈਸੇ ਮੰਗਦਾ ਸੀ ਉਦਣ।
ਕਿਹਨੂੰ ਕਿਹਨੂੰ?
ਸਹੇਲੀ ਨੂੰ।
ਕਦੋਂ?
ਕਿਹਨੂੰ ਲੈ ਕੇ ਦੇਣਾ ਫਿਰ?
ਕਿਸੇ ਨੂੰ ਵੀ।
ਇਹ ਭਾਜੀ ਇਹਨੇ ਵਲੌਗ ਚ ਤਾਂਨੂ ਕਹਿੰਦਾ ਵਲੌਗਾਂ ਵਾਲੇ ਦੇ, ਮੈਂ ਕਹਿੰਦਾ ਸਿੱਪੀਆਂ ਵਾਲਾ ਸੂਟ ਲੈ ਕੇ ਦੇਣਾ ਉਹਨੂੰ।
ਹਾਂ।
ਸਿੱਪੀਆਂ ਵਾਲਾ ਮੰਗਦੀ ਆ।
ਸਤਾਰਾਂ ਸਤਾਰਾਂ ਵਾਲਾ ਨਾ ਉਹਦੇ ਤੇ ਚਮਕਣੇ
ਲੱਕੜੀਆਂ ਵੀ ਆ ਗਈਆਂ ਲਾਲੇ ਲਾਗੇ।
ਵੇਖੀ ਕਿਤੇ ਰੱਖੜੀ ਨਾ ਵਾਂਝੇ ਉਹ।
ਆ ਲੱਕੜੀਆਂ ਵੀ ਹੋਣੀਆਂ।
ਵੀਰਾ ਨਾ ਕਹਿ ਦੇ ਰਾਜ।
ਤੇਰੇ
ਰੱਖੜੀ ਮੈਂ ਬਣਾ ਲੂੰਗਾ ਤੇ ਹੈ, ਪਰ ਤੂੰ ਨਾ, ਤੇਰੇ ਨਾ ਬਣ ਜਵੇ ਉਹ।
ਆਵੇ ਲੱਕੜੀ ਆ।
ਚੱਲ ਸੈੱਟ ਲਾਓ, ਚੱਲ ਚਲੋ ਚਲੋ, ਸ਼ਾਬਾਸ਼। ਹੋ ਜਾਓ ਹੋ ਜਾਓ ਲੈਣ ਚ, ਨਹੀਂ ਤਾਂ ਆਹ ਵੇਖ ਲੈ ਕਿੱਦਾਂ ਦੀ ਆ, ਵੇਖ ਲੈ।
ਖਤਰਾ ਹੀ।
ਦੋ ਦੋ ਭਰਾ ਕਰੀਏ ਇਕੱਠੇ।
ਹੋ ਜਾਓ।
ਹਾਂਜੀ, ਚਲੋ ਚੱਲੋ।
ਉਰੇ ਆਓ ਤੂੰ ਪਿੱਛੇ ਰਹੋ।
ਆ ਵੇ ਚੁੰਨੂ ਮੁੰਨੂ।
ਅਸੀਂ ਜਾਂਦੇ ਪਾਪਾ ਦੇ ਦਾ ਭਾਈ, ਦੇ ਦੋ
ਚੱਲ ਤੂੰ
ਤੁ- ਤੁਸੀਂ ਕਿਹੜੇ ਆ?
ਆ।
ਅਸੀਂ ਸਹਿਜ ਚਲੋ ਨੂਰ ਪਾਲੇ।
ਸਹਿ ਸਕਰਾਜ ਨੇਗੇ।
ਹਾਂ।
ਓਏ ਕਰ ਕਰ।
ਇਹ ਜਾਦਾ ਤੇ ਜੋਧਾ ਵਾ।
ਚਲੋ ਏਦਾਂ ਹੋ।
ਇੱਥੇ ਆ ਜਾ ਤੁਸੀਂ ਦੋਵੇਂ।
ਦੋ ਆ ਜਾਓ, ਜੋੜੀਆਂ ਆ ਜਾਓ।
ਆ ਚਿੱਟੇ ਹੋ ਗਏ।
ਕਹਿੰਦੇ ਇੱਕ ਆ ਜੋੜੀ ਹੋ ਗਈ, ਇੱਕ ਆ ਜੋੜੀ, ਇੱਕ ਆ ਜੋੜੀ ਹੋ ਗਈ, ਵੇਖ ਲਓ।
ਆ ਜੋੜੀ ਹੋ ਗਈ, ਆ ਜੋੜੀ ਹੋ ਗਈ, ਆ ਜੋੜੀ।
ਚਲੋ।
ਜੋਤਿਆ ਤੇਰੇ ਤੇਰੇ ਭਰਾ ਦੀ ਰਹਿ ਗਈ, ਵੇਖ ਲੈ, ਉਹਨੂੰ ਵੀ ਲੈ ਕੇ ਆਇਆ ਕਰ। ਕਿਉਂ?
ਰੋਜ਼।
ਫਿਰ ਕੇ ਲੱਤਾਂ ਦੁਖਦੀਆਂ।
ਲੱਤਾਂ ਦੁਖਦੀਆਂ ਤੇ ਤੂੰ ਲਾ ਕੇ ਧੋਂਦਾ ਨਹੀਂ ਕੁਛ।
ਭਾਈ ਹੋਰ ਵੀ ਆ। ਆਹਾ ਆਹਾ, ਇਹ ਵੱ-
ਇਹ ਵੱਡਿਆਂ ਦਾ ਚੱਲ ਸੈੱਟ ਲਾਓ।
ਰੈਡੀ, ਸਟਾਰਟ। ਹੁਣ ਮੂੰਹ ਕਰ।
ਉਹ ਤੂੰ ਪਿੱਛੇ ਨੂੰ।
ਉਹ ਭਰਾਵਾ ਉੱਤੇ ਨਾ ਡੈਪੀ, ਕਿਸੇ ਦੇ ਪਿੱਛੇ ਰਹਿ।
ਚੱਲ ਚੱਲ, ਤੇਜ਼ ਮਾਰ।
ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਅੱਜ ਆਇਆ ਸੂਤ ਕੰਮ ਇਹਨਾਂ ਦਾ।
ਚੱਲ ਚੱਲ, ਜੋਤੇ ਤੇਰੇ ਪੈ ਜਾਣੀ ਆ, ਜੋਤਾ ਬੜਾ ਸ਼ੈਤਾਨ ਆ। ਮੂੰਹ ਜਦੋਂ ਮਾੜਾ ਪਰੇ ਘੁੰਮਦਾ, ਚੌਕਾ ਹਟ ਜਾਂਦਾ। ਚੱਲ ਚੱਲ।
ਓ ਯਾਰ।
ਆ ਸਹਿਜ ਵੀ ਇਦਾਂ ਹੀ ਆ ਭਾਜੀ, ਬਹੁਤ ਸ਼ੈਤਾਨ ਆ, ਹਟ ਜਾਂਦਾ ਵਾ।
ਹਾਂ, ਤੇ ਇੱਧਰ ਦੇਖ।
ਭਾਈ
ਨਾ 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 ਭਾਈ।
ਚੱਲ ਚੱਲ, ਮੱਛਰ ਉਡਾਉਣਾ ਤੇਰੇ। ਚੱਲ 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 ਬਸ।
ਕੋਈ ਸਾਹਿਬ ਲੱਗੇ ਆ ਲਵਾਉਣ ਅਗਲਾ ਸੈੱਟ ਤੇ ਟਾਈਮਿੰਗ ਕਰੀ ਜਾਂਦੇ ਸੈੱਟ ਫੋਨ ਤੇ।
ਰੈਡੀ,
ਚਲੋ ਜੀ, ਰੈਡੀ,
ਕੁੱਪੇ ਲਗਾਉਂਦਾ ਸੀ, ਉਹ ਕਰਦਾ।
ਹੱਡੀਆਂ ਚੁੱਕ ਕੇ ਸਟਾਰਟ। ਤੇ ਜਦੋਂ ਸਾਲਿਆ ਤੂੰ ਮਰਿਆ
very good, very good, very good, very good.
ਬਿਲੇ, ਥੱਲੇ ਨਾ ਹੋਏ, ਨੀਵਾਂ ਹੋ ਸਿੱਧਾ।
ਲੱਕ ਕਿਸੇ ਦਾ ਵੀ ਨਹੀਂ ਮੁੜਦਾਗਾ।
ਥੱਲੇ ਨਾ ਹੋ, ਥੱਲੇ ਨਾ, ਗੋਡੇ ਮੋੜ। ਆਹੋ, ਮੋੜ। ਭਾਰ ਪਾ ਪੱਟਾਂ ਤੇ।
ਲੱਕ ਮੋੜੋ ਲੱਕ,
ਬਿੱਲੇ ਸਿੱਧਾ ਰਹਿ। ਨੀਵਾਂ ਹੋ ਜਾ, ਹੋ ਜਾ, ਨੀਵਾਂ ਹੋ ਜਾ।
ਲੱਕ ਤੇ ਲੱਕ ਤੇ।
ਏਦਾਂ
ਅੱਜ ਕੱਢਣਗੇ ਕਸਰਾਂ ਛੁੱਟੀ ਵਾਲੀਆਂ ਕੋਈ ਸਾਹਿਬ। ਬੁਗਲੇ ਕੀ ਹੋਇਆ ਪੁੱਤ?
ਚਾ ਇੱਕ ਮਿੰਟ।
ਛੁੱਟੀ ਕੀਤੀ ਆ ਕੱਲ? ਇਹਨੂੰ ਦੱਸਣਾ ਨਹੀਂ ਆਇਆ, ਸਹਿਜ ਦੱਸੂ ਕਿੱਦਾਂ ਕਰਨਾ ਵਾ।
ਸਹਿਜ,
ਹੂੰ, ਭਾਈ ਨੇ ਦੱਸਿਆ ਬ-
ਦੱਸ ਕਿੱਦਾਂ। ਭਾਜੀ ਨੇ ਤਾਂ ਦੱਸਤਾ, ਹੁਣ ਤੂੰ ਵੀ ਦੱਸ ਕਿੱਦਾਂ ਸੈੱਟ ਲਾਉਣਾ ਵਾ। ਭਾਜੀ ਦੱਸਦਾ ਨਹੀਂ, ਵੇਖ ਲੈ।
ਚੱਲ ਦੱਸ ਕਿੱਦਾਂ ਲਾਉਣਾ ਦੱਸਣ ਇੱਥੇ।
ਦੱਸ ਇੱਧਰ ਇੱਧਰ ਆ ਕੇ ਵਿਚਾਲੇ ਦੱਸ ਆ ਕੇ ਬੰਦਿਆਂ ਨੂੰ ਦੱਸ।
ਭਾਈ ਦੱਸਾਂ।
ਹਾਂ, ਦੱਸ ਇੱਥੇ ਹੁਣ।
ਓਏ ਇੱਕ ਬਾਹਰ ਬਹੁਤ ਦੇਖਦਾ ਵਾ।
ਯਾਰ ਖੁੱਲਾ ਹੋਇਆ ਹੈ।
ਸੈੱਟ ਲਾ ਕੇ ਦੱਸ, ਵੇਖ ਲੋ।
ਏਦਾਂ।
ਹਾਂ ਹਾਂ, ਸਹੀ ਆ, ਸਹੀ।
ਓ ਵੇ ਹੋਰ, ਓ ਵੇ ਓ ਵੇ।
ਹਾਂ ਹਾਂ ਹਾਂ।
ਏਦਾਂ।
ਐਦਾਂ ਤੂੰ ਕਿ ਇੱਕ ਮੈਂ ਹੁਣ ਐਕਸਰਸਾਈਜ਼ ਟਾਈਮ ਬਹਿਣਾ ਤੇ ਇੱਕ ਸਵੇਰ ਨੂੰ ਬਹਿਣਾ ਐਦਾਂ।
ਕਦੋਂ ਉਹ ਵੱਡਾ
ਉਹ ਤਾਂ ਵੱਡਾ ਕੰਮ ਆ ਨਾ ਫੇ।
ਚਲੋ ਰੈਡੀ, ਲਾਈਨ ਚ ਹੋ ਜਾ ਸਿੱਧੇ।
ਚਲੋ ਚਲੋ, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ।
ਦਿਹਾੜੀ ਦਾ ਦੋ ਵਾਰੀ ਵੀ, ਤਿੰਨ ਵਾਰੀ ਵੀ ਪੈ ਜਾਂਦਾ।
ਤਿੰਨ ਵਾਰੀ ਵੀ ਬਹਿ ਜਾਂਦਾ ਇਦਾਂ। ਵੈਰੀ ਗੁੱਡ, ਵੈਰੀ ਗੁੱਡ। ਚਲੋ
ਲਾ ਲਓ, ਤੁਹਾਡਾ ਟਾਈਮ ਹੋ ਗਿਆ ਨਾ।
ਟਾਈਮ ਹਜੇ ਇਹਨਾਂ ਦਾ ਹੋ ਹੀ ਗਿਆ ਵਾ।
ਸਟਾਰਟ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਲੱਕ
ਨਾਲ ਹੋ ਜਾ, ਨਾਲ ਹੋ ਜਾ, ਨਾਲ ਹੋ ਜਾ।
ਸਿੱਧਾ ਹੋ ਜਾ, ਸਿੱਧਾ ਮੇਰੇ ਖੜਾ ਹੋ।
ਓਲੇ ਆ ਥੱਲੇ ਹੀ ਆ ਤੇਰੇ ਜ- ਤੇਰੇ ਤੋਂ ਜ਼ਿਆਦਾ।
ਥੱਲੇ ਮੋੜ ਗੋਡੇ। ਹਾਂ, ਇੱਥੇ ਚੱਲ। ਥੋੜਾ ਤੂੰ ਵੀ।
ਇੱਥੇ ਹੁੰਨਾ ਵਾ ਪਈਆਂ ਪਈਆਂ ਹਨਾ ਤੇਰੇ।
ਬਾਬਾ ਤੂੰ ਗੋਡੇ ਮੁੜ ਆ ਬਸ
ਕੀ ਹੋਇਆ ਤੇ?
ਸਿੱਧਾ ਕਰ ਲੱਕ ਉੱਪਰੋਂ, ਥੋੜਾ ਨੀਵਾਂ ਹੋ ਜਾ ਉੱਪਰੋਂ।
ਏਦਾਂ ਹੋ, ਏਦਾਂ ਏਦਾਂ ਏਦਾਂ। ਹਾਂ ਚੱਲ ਆ ਜਾ, ਸ਼ਾਬਾਸ਼।
ਪਾਰ ਆ ਤੇ ਪੱਟਾਂ ਤੇ ਪਵੇ ਪੂਰਾ।
ਆਹ ਹੱਥ ਕਿੱਦਾਂ ਕੀਤੇ ਜਿੱਦਾਂ ਖਰਗੋਸ਼ ਹੁੰਦਾ ਵਾ ਹੈ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਉਹ ਨੀਵਾਂ ਹੋ ਬਸ।
ਬੱਕਰੀ ਤੇ ਭੱਜ ਗਈ ਦੁੱਧ ਵਾਲੀ, ਬਹੁਤ ਦੁੱਧ ਕਿੱਥੋਂ ਲੈਣਾ ਹੈ?
ਤੂੰ ਲਾ ਲਾ।
ਉਹ ਸਮਾਨ ਲੈ ਗਿਆ ਕੱਲ ਘਰੋਂ, ਕਿੱਟ ਵੀ ਲੈ ਗਿਆ ਤੇ ਸ਼ੇਕਰ ਵੀ ਲੈ ਗਿਆ।
ਕਿਉਂ? ਇਹਦਾ ਮੇਰਾ।
ਮੈਂ ਉਹਨੂੰ ਕਿਹਾ ਸੀ ਸ਼ੇਕਰ ਸ਼ਾਇ ਨੂੰ ਦੇ ਦੀ, ਉਹ ਕੋਲੋਂ ਲੈ ਲਈ। ਹੁਣ ਵੇਖ ਲੈ ਕੀ ਕਹਿੰਦਾ।
ਤੂੰ ਨਾ ਪਾ, ਤੂੰ ਲੈ ਕੇ ਦੇ।
ਮੈਂ ਕਦੋਂ ਲੈ ਕੇ ਦਵਾਂ? ਉਹ ਤੇਰਾ ਨਾਂ ਲੈ ਕੇ ਮੇਰੇ ਕੋਲ ਲੈ ਗਿਆ ਹੈਂ।
ਮੈਂ ਤਾਂ ਹਮ,
ਨਹਾ ਲਿਆ ਕਰ ਉੱਠ ਕੇ।
ਹੂੰ
ਆ ਵੇਖ ਲੈ ਅੱਖਾਂ 'ਚ ਗਿੱਡ ਕਿੱਦਾਂ ਇਹਦੇ।
ਹੂੰ
ਕੱਢਦਾ ਨਹੀਂ ਹੁੰਦਾ ਸਵੇਰ ਨੂੰ ਹੈਂ?
ਨਹੀਂ ਕਰਦਾ ਕਿ ਚੌਵੀ ਘੰਟੇ।
ਉਹ ਬੁਰਸ਼ ਨਹੀਂ ਕਰਦਾ ਕਹਿੰਦਾ ਲੈ।
ਪੀਲੀ ਟੱਟੀ ਕਰਕੇ ਜਾ ਕੇ ਕਰਨਾ।
ਹੈਂ? ਪਹਿਲਾਂ ਕਰਕੇ ਆਇਆ ਕਰ, ਪਹਿਲਾਂ ਕਰਕੇ ਆਇਆ ਕਰ।
ਪਹਿਲਾਂ ਯਾਰ ਟਾਈਮ ਹੀ ਲਾ।
ਟਾਈਮ ਨੂੰ ਕੀ ਗੱਲ ਆ? ਦੇਖ ਲੈ ਇੱਥੇ ਦਾਤਨ ਕਰਾਉਣ ਲਾ ਦੇਣਾ ਅਸੀਂ। ਸ਼ਾਬਾਸ਼ ਸ਼ਾਬਾਸ਼ ਜੋਤੇ, ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਆ ਹੁਣ ਪੁੱਛ ਇਹਨੂੰ, ਕਹਿ ਹੁਣ ਬੁਗਲੇ ਕਿੱਦਾਂ?
ਅਗਲਾ ਕਿੱਦਾਂ ਵਧੀਆ? ਮੈਂ ਵਧੀਆ, ਤੇਰੀਆਂ ਕੁ ਥੋੜੀ ਰਾਤ ਦੇ ਕੱਢਦਾ ਹੁੰਦਾ।
ਓ ਲੈ।
ਤੂੰ ਤਾਂ ਆਂਡੇ ਕੱਢੀ ਵੀ ਜਾਂਦਾ ਪਿੱਛੇ ਉਹਦੇ। ਉਹ ਫੜ ਯਾਰ, ਫੈਸ ਜਾਣੇ ਆ।
ਤੇਰੇ ਸਾਲਿਆ ਜ਼ਿਆਦਾ ਹੰਬ ਦਾ।
ਭਾਈ ਆ ਮਾੜੀ ਜਿਹੀ ਬੁਗਲੇ ਤੇ ਮਾਰੋ ਪਹਿਲਾਂ।
ਅਗਲੇ ਅੱਲੀ ਆਉਂਦੇ।
ਹਾਂ ਹਾਂ ਹੁਣ ਵੱਜੇ, ਹੁਣ ਹੁਣ ਨਿਕਲੂਗੇ ਐਨ ਗਲੀ ਸਰ ਗਏ ਆਂਡੇ। ਤੂੰ ਵੀ ਕਹਿਣਾ, ਤੂੰ ਵੀ ਕਹਿਣਾ, ਫਿਰ ਮੈਂ ਵੀ ਕਹਤਾ ਬਸ ਸਹੀ ਆ।
ਹੁਣ ਵੇਖੀ ਤੇਰੇ
ਹੁਣ ਤੇਰੇ ਨਿਕਲਦੇ ਵੇਖੀ ਭੜਕ ਤੇ ਤੇਰੇ ਲਈ ਸਾਰੀ ਆ।
ਓ ਵੀ।
ਤੂੰ ਕਹਿਤਾ ਕਹਿਤਾ ਮਿੰਨੀ ਕੋਚ ਨੇ।
ਹਾਂਜੀ।
ਤੂੰ ਕਹਿੰਦਾ ਮਿੰਨੀ ਕੋਚ ਨੇ ਕਹਿਤਾ।
ਮਿੰਨੀ ਕੋਚ ਨੇ ਕਹਿਤਾ, ਆਹ ਦੇਖੋ ਕੁੱਤੇ ਦੇ ਸਾਥ ਬਹਿ ਜਾ।
ਉਧਰ ਵੇਖ, ਆ ਵੇ।
ਕਰੂੰਗਾ ਕੋਈ ਨਾ।
ਉਹ ਸ਼ੇਕਰ ਨਵਾਂ
ਓਏ ਤੇਰੇ ਨਾਲ ਚੌੜਾ ਦਾ ਬੈਠਾ ਹੋਵੇ ਉਧਰ ਨੂੰ ਕਰਕੇ।
ਕਿੱਥੇ ਬੈਠਾ?
ਆਹ ਦੇ ਆਹੋ, ਉਹਦੇ ਨਾਲ ਬਹੂਗਾ, ਫੇਰ ਵੇਖੀ ਨਾਲੇ ਉਹਨੂੰ ਕੈਟ ਕੁੱਟ ਦਿਖਾਊਗਾ।
ਲਾਲੇ ਨੇ ਉਹਦੇ ਨਾਲ ਪਾਉਣਾ ਵਾ। ਹਾਂ।
ਉਹਨਾਂ ਕੋਡੀ ਖੇਡਣੀ।
ਓਏ ਓਏ।
ਕਾਹਤੋਂ ਪੈਣ ਲੱਗੀਆਂ ਭਾਜੀ ਇਹਦੇ?
ਇਹ ਸਾਲਾ ਗਲਤੀਆਂ ਬਹੁਤ ਕਰਦਾ, ਦੂਜਾ ਲੜਦਾ ਬਹੁਤ ਆ ਪਿੰਡ 'ਚ।
ਗਲਤ ਕੰਮਾਂ ਕਰ, ਗਲਤ ਕੰਮ 'ਚ ਪੈ ਗਿਆ ਇਹ ਹੁਣ।
ਥੱਲੇ ਨੂੰ ਹੋ ਜਾ।
ਥੱਲੇ।
ਓਡਾ ਹੋ ਚੰਗੀ ਤਰ੍ਹਾਂ।
ਥੱਲੇ ਤੇ ਹੋ ਜਾ।
ਨਹੀਂ ਹੋਇਆ ਕਹਿੰਦਾ ਕੁਛ।
ਹੋਇਆ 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 ਭਾਜੀ।
ਨਹੀਂ ਹੋਇਆ।
ਹੁਣ ਤੇਰੀ ਸ਼ਿਕਾਇਤ ਮਿਲ ਗਈ, ਦੇਖੀ ਮੈਂ ਦੱਸਤਾ।
ਕਿਸੇ ਨੂੰ ਗਲਤ ਬੋਲਿਆ।
ਜਾਂ ਕਿਸੇ ਨਾਲ ਲੜਿਆ ਦੇਖੀ। ਉਹ ਜਿਹੜਾ ਵੀ ਹੋਇਆ ਦੱਸਿਓ ਮੈਨੂੰ ਚੰਗਾ।
ਇਹ ਵੱਡਿਆਂ ਮੂਹਰੇ ਨਹੀਂ ਮੈਂ ਬੋਲਦਾ।
ਆ ਬੋਲਦਾ।
ਆਵੇ ਆਵੇ ਭਾਈ, ਇਹਨੂੰ ਵੀ ਸੱਦੋ ਮਾੜਾ ਜਿਹਾ।
ਲਾਲੇ ਕਿੱਦਾਂ?
ਓਕੇ ਭਾਜੀ।
ਹੋਰ ਸੈੱਟ ਆ?
ਠੀਕ ਠਾਕ, ਵਧੀਆ ਭਾਜੀ।
ਚਲੋ ਵਧੀਆ ਹੀ ਚਾਹੀਦਾ। ਲਓ ਜੀ।
ਦੁੱਧ ਭਾਜੀ ਆਪਣਾ ਖਰਾਬ ਹੋ ਗਿਆ, ਮੈਂ ਦੇਖਦਾ ਆਇਆ ਵਾਂ।
ਚੱਲ ਕੋਈ ਨਾ,
ਉਹ ਹੁਣ ਪਨੀਰ ਬਣੂਗਾ।
ਪਨੀਰ ਬਣਾ ਲੈ, ਕੋਈ ਚੱਕਰ ਨਹੀਂਗਾ।
ਤੇ ਅੱਜ ਬ੍ਰਹਮੀ ਨਹੀਂ ਮਿਲਣੀ ਪਤਾ ਪਤਾ।
ਬਦਾਮ ਦੇ ਦਾਂਗੇ। ਦੁੱਧ ਫੇਰ ਤੈਨੂੰ ਪਤਾ ਕੱਲ ਮੀਂਹ ਪਿਆ ਤੇ ਫੇਰ ਕੱਲ ਪੀਣਾ ਕਿਹਨੇ ਸੀ ਨਾ ਦੁੱਧ।
ਚੱਲ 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 ਚੱਲ।
ਪੀਣ ਨੂੰ ਤਾਂ ਤੂੰ ਪੀ ਲੈਂਦੇ।
ਡੈਰੀ ਦਾ ਦੁੱਧ ਭਾਜੀ, ਉਹ ਭਾਂਡਿਆਂ ਭੂੰਡਿਆਂ ਨੂੰ ਮਸਾਲੇ ਲੱਗੇ ਹੁੰਦੇ ਆ, ਉਹਦਾ ਕਰਕੇ ਖਰਾਬ।
ਆਹੋ, ਹੋ ਹੋ ਜਾਂਦਾ ਖਰਾਬ। ਚੱਲ ਕੋਈ ਨਾ, ਜੇ ਬਦਾਮ ਦੇ ਦਾਂਗੇ ਇਹਨਾਂ ਨੂੰ।
ਪੰਜ, ਚਾਰ, ਤਿੰਨ, ਦੋ, ਇੱਕ, ਬਸ।
ਗੱਲ ਆ ਕੀ ਗੱਲ ਆ ਭਾਜੀ, ਸਹਿਜ ਕਿੱਦਾਂ ਬਹਿ ਗਿਆ ਵਾ? ਆ ਕੀ ਕਰਦਾ ਵਾ? ਹੱਥ ਅੱਗੇ ਕਰ, ਹੱਥ ਅੱਗੇ।
ਸਿੱਧੇ ਰੱਖ।
ਹਾਂ ਹੱਥ, ਵੈਰੀ ਗੁੱਡ। ਆ ਵੇ ਕਿੰਨੇ ਵਧੀਆ ਵੇ ਪੋਸਚਰ। ਪੁੱਤ ਤੂੰ ਵੀ ਮੂੰਹ ਤੇ ਕਰ, ਸਿੱਧਾ ਰੱਖਿਆ ਕਰ ਮੂੰਹ।
ਉਹ ਕੰਨ ਉੱਤੇ ਕਰ,
ਬਸ ਕੰਬਦਾ ਕਾਹਤੋਂ ਆ?
ਅੱਡੀਆਂ ਚੱਕ ਲਓ।
ਸ਼ਾਬਾਸ਼ ਕੋਟੀ, ਸ਼ਾਬਾਸ਼, ਵੈਰੀ ਗੁੱਡ। ਜੋਤਾ, ਨੂਰ, ਗੁਰੀ ਧਲੇਰ, ਡਾਕਟਰ ਮਹਿਮਾ ਦਾ।
ਨੀਵਾਂ ਹੋ ਜਾ ਥੋੜਾ ਜਿਹਾ ਓਏ, ਨੀਵਾਂ ਹੋ ਜਾ। ਹਾਂ,
ਤੇਰਾ ਨਾਂ ਕੀ ਆ?
ਪਾਲਾ
ਜਲਾਲਪੁਰੀਆ। ਇਹ ਕਹਿੰਦਾ ਮੈਂ ਪਾਲਾ ਜਲਾਲਪੁਰੀਆ ਬਣਨਾ ਵਾ।
ਬਾਹਾਂ ਸਿੱਧੀਆਂ ਕਰ।
ਹਾਂ ਤੇਰਾ ਨਾਂ ਕੀ ਚੋਬਰਾ? ਓਏ ਏਸੀ ਕਾਹਤੋਂ ਕਹਿੰਦੇ ਆ? ਤੇਰਾ ਨਾਂ ਕੀ ਆ?
ਮਨਜੋਤ।
ਮਨਜੋਤ। ਏਸੀ ਕਾਹਤੋਂ ਕਹਿੰਦੇ ਨੇ ਓਏ?
ਭਾਈ ਇਹਦਾ ਨਾਮ ਰੱਖ।
ਚੱਲ
ਕਿਹਨੇ ਰੱਖਿਆ ਤੇਰਾ ਨਾਂ ਏਸੀ?
ਬਸ।
ਭਾਈ ਨੇ, ਭਾਈ ਨੇ।
ਕਿਹੜੇ ਨੇ? ਆ ਗਿਆ ਦੂਜਾ ਤੇ ਦੂਜਾ ਕਹਿ ਲੋਗੇ ਐਕਸਰਸਾਈਜ਼ ਦਾ ਦੂਜਾ ਸੈੱਟ ਆ ਗਿਆ ਤੇ ਹੋਲਡ ਕਰਾਉਣ ਦਿਆ ਭਾਜੀ ਪੂਰੀ।
ਬਿੱਲਿਆ ਨੀਵਾਂ ਹੋਰ ਹੋ ਜਾ ਜਦੋਂ ਨੀਵਾਂ।
ਤੂੰ ਕੀ ਵੇਖੀ ਜਾਂਦਾ ਨਾਲ? ਤੂੰ ਕੀ ਵੇਖੀ ਇਹਨਾਂ ਨਾਲ? ਸਹੀ ਲਾਉਂਦੇ ਆ, ਐਵੇਂ ਗਲਤੀ ਕੱਢਦੇ ਰਹੇ, ਗਲਤੀ ਕੱਢੀ ਇਹਨਾਂ ਬੰਦਿਆਂ ਦੀ, ਚਪਲਾਂ ਖਾਣਾ ਇਹ ਆ।
ਹਾਂ, ਮੈਂ ਵੀ ਸਹੀ ਲਾਉਣਾ।
ਬੁਗਲੇ ਵੱਲ ਕੀ ਵੇਖਦਾ?
ਕੁਛ ਨੀ।
ਬੁਗਲਾ ਅੱਜ ਬਣਿਆ ਕਿ ਨਹੀਂ ਮਿਲਖਾ ਸਿੰਘ? ਐ ਅੱਜ ਬੰਨੇ ਹੀ ਕੇਸਰੀ ਪਟਕਾ ਮੁੰਡੇ ਨੇ। ਸਹਿਜ ਕਹਿੰਦਾ ਬੁਗਲੇ ਤੁਸੀਂ ਸੋਹਣੇ ਬਹੁਤ ਲੱਗੀ ਜਾਂਦੇ ਅੱਜ ਮੈਨੂੰ।
ਇਹ ਤੇਰੇ ਮੱਛਰ ਜ਼ਿਆਦਾ ਲੜਦਾ। ਚੱਲ ਚੱਲ,
ਏ ਏ ਏ ਏ ਏ ਏ ਏ, ਆ।
ਆ
ਸਾਹ ਪਾ ਲਿਆ ਥੋੜਾ।
ਲਓ ਜੀ, Jumping squat, very good, very good, ਸ਼ਾਬਾਸ਼ ਸ਼ਾਬਾਸ਼, ਖਿੱਚ ਕੇ ਖਿੱਚ ਕੇ ਖਿੱਚ ਕੇ, ਵੈਰੀ ਗੁੱਡ ਵੈਰੀ ਗੁੱਡ।
ਪਿੱਛੇ ਨੂੰ ਲੱਕ ਸੱਟ। ਹਾਂ, ਚੱਲ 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 ਚੱਲ
ਚੱਲ ਚੱਲ ਚੱਲ ਚੱਲ ਚੱਲ, ਏਦਾਂ ਹੀ ਬਾਨੀ ਗੱਲ, ਏਦਾਂ ਹੀ।
ਹੋਰ ਮੈਂ ਕਿੱਥੇ ਚੱਲਦਾ?
ਚਲੋ ਚਲੋ
ਲਾਲਾ, ਬਿੱਲਾ, ਮੰਨੂ, ਕਾਸ਼, ਬੁਗਲਾ, ਜੋਤਾ, ਸੁਖਰਾਜ।
ਮੈਂ ਬਿੱਲੇ ਭਾਈ ਤੋਂ ਉੱਤੇ ਹੀ ਛਲਾਂਗ ਮਾਰ। ਤੇਰੇ ਮੁੰਡਾ ਮੁੰਡਾ ਬੱਤੀ ਬਤਾਈ ਹਾਂ ਬੱਤੀ ਤਿੰਨ ਚਾਰ
ਓਏ, ਚੱਲ ਚੱਲ ਥੱਲੇ ਹੱਥ ਲਾ ਓਏ।
ਉਹ ਸਹਿਜ ਕੋ ਛਾਲ ਹੀ ਨਹੀਂ ਵੱਜਦੀ ਭਾਜੀ, ਬੰਦਾ ਲੈ ਆਈਏ ਇੱਕ ਚੱਕਣ ਨੂੰ।
ਕਰੈਨ ਮਗਾਓ ਕਰੈਨ।
ਓ ਵੇ ਘੋਟੀ ਜਾਂਦਾ ਕਿ ਨਹੀਂ ਉੱਡਦਾ? ਓ ਵੇ, ਓ ਵੇ,
ਬਹੁਤ ਵਧੀਆ ਮੁੰਡਿਆ।
Very good doctor, very good, ਸ਼ਾਬਾਸ਼।
ਚੱਲ ਚੱਲ।
ਆਹ ਨੂਰ ਦਾ ਪਜਾਮਾ ਡੇ ਪੈਂਦਾ ਵਾ।
ਦਾ ਪਜਾਮਾ ਫੜ ਲਓ ਲਾ।
ਕੀ ਹੋਇਆ? ਨਾਲਾ ਗਵਾਚ ਗਿਆ ਵਾ?
ਚੱਲ ਚੱਲ।
ਅੱਬਾ ਵੇ,
ਹੋ ਗਿਆ ਭਈ।
ਹੋ ਵੇ,
ਨਾ ਬੁਲਾ ਤੇ ਕੋ ਲੈਣਾ ਕੀ
ਕਹਿੰਦਾ ਲਾਲੇ ਨਾਲ ਲੜਾਈ ਹੋ ਗਈ, ਬੁਲਾਉਣਾ ਨਹੀਂ ਕਹਿੰਦਾ ਤੈਨੂੰ।
ਭਾਈ, ਨਾ ਬੁਲਾ।
ਯਾਰੀ ਨਹੀਂ ਤੋੜੀ ਦੀ।
ਯਾਰੀ ਟੁੱਟ ਗਈ ਅੱਜ।
ਉਹਨੂੰ ਕਹਿੰਦੇ ਯਾਰੀ ਨਹੀਂ ਤੋੜੀ।
ਇਹਨੇ ਕਹਿੰਦਾ ਭਲਾ ਕਾਹਤੋਂ ਯਾਰੀ ਤੋੜੀ ਆ? ਪਤਾ ਹੁਣ ਬੈਗ ਤੇ ਸ਼ੇਕਰ ਲੈ ਲਿਆ, ਯਾਰੀ ਤੋੜਨੀ ਆ ਕਿ ਨਹੀਂ?
ਹੂੰ। ਕਿੰਨਾ ਟਾਈਮ
ਓ ਵੇ ਗੁੱਸਾ ਛਿਪ ਜਾਣਾ ਉਹ ਕਹਿੰਦਾ।
ਓਏ ਆ ਗਏ। ਕਿੰਨਾ ਟਾਈਮ ਹੋਇਆ?
ਓਏ ਉਂਗਲਾਂ ਛਿਪ ਜਾਣੀਆਂ ਕਹਿੰਦਾ।
ਕਿੰਨਾ ਟਾਈਮ ਹੋਇਆ ਮੰਮੀ? ਫਿਰ ਤੇ ਆ ਖਾ ਪਿਆ ਆਹਾ ਜਿਹੜਾ ਭਾਜੀ ਆਏ ਓਏ।
ਚੱਲ ਆਇਓ ਨਿੱਕੇ।
ਕਿੰਨਾ ਟਾਈਮ ਹੋਇਆ ਭਾਈ?
ਉਹ ਵੇਖ ਲੈ ਅੱਜ ਫੇਰ ਉਹੀ ਕੰਮ ਆ।
ਨਿੱਕੇ
ਵੱਡਿਆਂ ਦਾ ਸੈੱਟ ਹੈ ਨਾ, ਉੱਠ ਓਏ।
ਚੱਲ
ਚਲੋ ਚਲੋ।
ਅੱਜ ਲੇਟ ਆ ਕਿ ਟਾਈਮ ਤੇ ਆ?
ਲੇਟ ਆ,
ਕਿੰਨਾ ਲੇਟ ਭਾਜੀ?
ਸਾਢੇ ਪੰਜ ਮਿੰਟ ਲੈ ਕੇ ਜਾਣ ਚ ਆਪਣੀ ਹਿਸਾਬ।
ਕਿੰਨੇ ਮਿੰਟ ਰਹਿ ਗਏ ਤੁਹਾਡੇ? ਉਹ ਕਹਿੰਦੇ ਗੈਂਗ ਲੈ ਕੇ ਹੋ ਗਿਆ ਦਿਵਾਲੇ। ਇੱਧਰ ਆ ਜਾ, ਇੱਧਰ ਆ ਜਾ, ਇੱਥੋਂ ਇੱਥੋਂ ਦੂਰੋਂ ਹੀ ਚੱਲੂ ਅੱਜ, ਬਾਰਡਰ ਪਾਰ ਹੀ ਚੱਲੂ ਕੰਮ। ਕਹਿੰਦੇ ਪਾਣੀ ਆਇਆ ਹੋਇਆ ਵਾ, ਕਹਿੰਦੇ ਪਾਣੀ ਆਇਆ ਹੋਇਆ ਵਾ ਤੇ ਹੁਣ ਕੋਲ ਜਾਣਾ ਸੰਭਵ ਨਹੀਂਗਾ। ਪੁੱਛ ਰੱਸਾ ਭੇਜ ਦੇ, ਬੇੜੀ ਲਿਆਉਣੇ ਤੇ ਕਿ ਭਾਜੀ ਚਾ
ਰੱਸਾ ਭੇਜਦੇ ਆ ਲੈ। ਭਾਈ ਨਾਲਾ ਸੋਟਾ। ਏ ਭਾਈ ਬੇੜੀ ਲਿਆਉਣੇ, ਰੁਕ ਜਾਓ।
ਬੇੜੀ ਭੇਜ ਦੇ।
ਜਾਂਦੇ ਸੱਟ ਓਏ,
ਓਏ ਪਾਣੀ 'ਚ ਨਹੀਂ ਵੜਨਾ ਸਹਿਜ ਨਹੀਂ।
ਆਹ ਵੇ ਕਹਿੰਦੇ ਜਿੱਥੇ ਪਿਆਰ ਹੋਵੇ ਉੱਥੇ ਕਹਿੰਦੇ ਦਰਿਆ ਵੀ ਟੱਪ ਜਾਂਦੇ ਗੱਭਰੂ। ਹਾਂ ਪੁੱਛ ਓਏ, ਤਾੜੀਆਂ ਬੰਦੀਆਂ ਸਹਿਜ ਕਿ ਨਹੀਂ ਅੱਜ?
ਆਇਆ ਗੋਲਡੀ ਆ ਬੰਦੀਆਂ ਬੰਦ।
ਤਾੜੀਆਂ ਮਰਾ ਦੇ ਫੇ।
ਓ ਨਾ ਓਏ,
ਇਹ ਕਾਹਤੋਂ ਮਰਾਈਆਂ ਤਾੜੀਆਂ, ਉੱਚੀ ਬੋਲ ਕੇ ਦੱਸੀ।
ਕੀ ਤੇਰਾ ਪਿਆਰ।
ਡਰਾ ਨਹੀਂ ਪਿਆਗਾ ਭਾਜੀ, ਲੇਟ ਆਇਆ ਵਾ ਕਾਹਤੋਂ ਤੇ ਤੇ- ਛੇਤੀ ਆ ਗਿਆ ਅੱਜ ਕਿ ਨਹੀਂ?
ਨਹੀਂ ਭਾਜੀ, ਛੇਤੀ ਆ ਜਾ।
ਉਹ ਵੇਖ ਲਓ ਕਹਿੰਦਾ ਪੈ ਗਿਆ ਟੁੱਟ ਗਿਆ ਅੱਜ ਫੇਰ, ਕਹਿੰਦੇ ਲੇਟ ਆਇਆ ਵਾ।
ਐਵੇਂ ਲੇਟ ਆਇਆ।
ਐਵੇਂ ਲੇਟ ਹੀ ਆ।
ਆ ਇੱਧਰ ਆ ਤੂੰ।
ਓਏ ਸਹਿਜ ਓਏ,
ਮਾ ਚੱਲਿਆ ਸੀ ਸਾਈ ਮਾਰ ਲਿਆ ਜਿਹੜਾ ਨਹੀਂ ਮਿਲ ਜਿਹੜਾ ਮਿਲਣਾ ਸੀ।
ਉਹ ਨਾ ਨਾ ਗੱਡੀ ਟੇਢੀ ਹੋ ਜਾਣੀ ਆ।
ਉਹ ਇੱਕ ਮਿੰਟ ਪਰ ਸਾਰੇ ਪੈਰ ਧੋ ਦਿੱਤੇ।
ਵੀ ਗੱਲ ਦੇਖੋ।
ਓ ਵੇ ਗੁਰੀ ਜਿੱਦਾਂ ਲਾਉਂਦਾ। ਚੱਲ ਜੋਤੇ ਹੋ ਜਾ ਸ਼ੁਰੂ। ਵੈਰੀ ਗੁੱਡ, ਵੈਰੀ ਗੁੱਡ, ਇੱਥੇ ਰੱਖ। ਓ ਵੇ ਮੁਕਾਬਲਾ ਹੋ ਗਿਆ ਅੱਜ ਸਹਿਜ ਨਾਲ।
ਉਹ ਤਾਂ ਨੂੰ ਮਾਰੋ ਸਾਥੀ ਕੇ।
ਓ ਵੇ, ਓ ਵੇ ਵੈਰੀ ਗੁੱਡ।
ਬਹੁਤ ਵਧੀਆ ਨੂਰ।
ਚਲੋ ਚਲੋ ਕੋਟੀ ਚਲੋ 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 ਚਲੋ। ਕੀ ਹੋਇਆ ਵਾ? ਓਏ ਬੁੱਢਾ ਲੱਤਾਂ ਫੜ ਕੇ ਬਹਿ ਗਿਆ ਲਾਲੇ।
ਆ ਜਾਓ, ਇਹਦੇ ਪੂਰੇ ਲਾ ਦੇ
ਸੋਲਾਂ ਲਾਏ ਆ।
ਸੋਲਾਂ ਹੀ ਲਾਏ ਆ।
ਵੀਹ ਲਾਏ ਆ।
ਡਾਕਟਰ
ਅੱਗੇ ਇਹਨੇ ਕਿਹਾ ਸਾਰੇ।
ਵੀਹ ਲਾਏ ਆ।
ਨਹੀਂ, ਇੱਥੇ ਲਾ।
ਲਾ ਦੇ ਫੇ ਚਾਰ ਮਿੰਟੋਂ ਮਿੰਟ ਤੂੰ ਲੈ ਲੈ ਫੇ ਤੂੰ
ਮੈਨੂੰ ਦਿਖਿਆ ਨਹੀਂ ਉੱਲਾ ਜਿਹਾ।
ਕਰ ਗੱਲ ਇਹਨੂੰ ਕਹ ਲਾ ਤੇ ਵੀਹ ਹੁਣ ਆ। ਤੂੰ ਵੀ ਗਿਣ, ਤੂੰ ਕਹਿ ਮੈਂ ਵੀ ਗਿਣਨੇ ਆ ਤੇਰੇ,
ਘਰੇ ਉਦੋਂ ਜਿੱਦਣ ਇਹਨੇ ਘਰੇ ਵੀ ਲਾ ਲਾ
ਚਲੋ ਚਲੋ
ਕਿ ਮੈਂ ਵੀ ਗਿਣਨੇ ਆ।
ਆ
ਲੋ ਵੀ ਵੈਰੀ ਗੁੱਡ, ਜੰਪਿੰਗ ਚੱਲ ਪਈ ਆ। ਬਿੱਲੇ ਕੀ ਹੋਇਆ?
ਆ ਬਾਲਾ ਲੱਗਣਾ ਚਾਹੀਦਾ ਤੇਰੇ ਪੈ ਲੱਗਦਾ ਨਹੀਂ ਤੇਰਾ ਆ ਜੋਤਾ ਲਾਉਂਦਾ ਕਿ ਨਹੀਂ? ਆ ਸਗਰਾ ਸਹੀ ਆ।
ਜੋਤੇ ਦਾ ਵੇਟ ਵੀ ਘੱਟ ਆ ਭਾਈ ਸਾਡਾ ਵੇਟ ਹੀ ਭੈਣ ਜੱਸੀ।
ਚੱਲ ਚੱਲ ਚੱਲ। ਜੋਤਾ ਤੇ ਜੋਤਾ ਕੰਮ ਵੀ ਸਾਰੀ ਦਿਹਾੜੀ ਇਹ ਕਰਦਾ ਰਹਿੰਦਾ ਵਾ, ਪੁੱਠੀਆਂ ਛਾਲਾਂ ਮਾਰਦਾ ਰਹਿੰਦਾ।
ਚੱਲ
ਹੰਬ ਗਏ ਆ ਕੀ?
ਬੱਲਿਆ ਚੱਲ, ਤਰੀ ਮੁੱਕ ਗਈ, ਤਾਰੂ ਲਾ ਤੇਰੇ ਲੱਗੀ।
ਚੱਲ ਲਾਲੇ ਸ਼ਾਬਾਸ਼ ਲਾਲੇ, ਕੀ ਗੱਲ ਆ? ਰੁਕੋ ਨਾ, ਰੁਕਣਾ ਨਹੀਂ ਚਾਹੀਦੇਗੇ।
ਆਹ ਜੋਤਾ।
ਬੱਲੇ ਜੋਤਿਆ ਵੀਹ
ਹਾਂ, ਮੈਨੂੰ ਨੀ ਪਤਾ, ਮੈਨੂੰ ਮੇਰੇ ਮੇਰੇ ਕੋਲ
ਤੇਰੇ ਬਦਾਮ ਘੋਟੀ ਨੂੰ ਦੇ ਦਿੱਤੇ ਆ ਮੈਂ। ਉਹ ਵੇਲਾ ਖਾਈ ਜਾਂਦਾ, ਹਜੇ ਵੀ ਲੈ ਲੈ ਜਾ ਕੇ ਉਹਦੇ ਕੋਲ।
ਮੈਨੂੰ ਨੀ ਪਤਾ, ਮੇਰੇ ਬਦਾਮ ਦੇਖੋ।
ਤੁਸੀਂ ਜਾਂਦੇ ਨਹੀਂ ਹੁਣ ਘਰੇ?
ਮੈਂ ਬਾਅਦ ਚੱਲਣਾ ਯਾਰ, ਮਾੜੇ ਪੈਰ ਧੋਣਾ।
ਦੱਸਾਂ ਭਾਜੀ ਨੂੰ ਮੈਂ ਪੈਰ ਮੈਂ ਧਵਾ ਦੇਣੇ ਤੇਰੇ, ਮੈਂ ਭਾਜੀ ਨੂੰ ਦੱਸਦਾ ਇੱਕ ਮਿੰਟ।
ਮੈਨੂੰ ਕੱਲ ਨੂੰ ਛੁੱਟੀ ਆ,
ਮੱਛਰ ਵਾਲੇ ਪੈਰ ਆ।
ਮੈਨੂੰ ਕੱਲ ਨੂੰ ਛੁੱਟੀ ਆ ਸਕੂਲੋਂ, ਸੈਕਿੰਡ ਸੈਟਰਡੇ ਦੀ।
ਕਾਹਦੀ ਛੁੱਟੀ ਤੈਨੂੰ ਕੱਲ੍ਹ ਨੂੰ? ਕਾਹਦੀ? ਕੋਈ ਨਾ ਫੇਰ ਵੇਖੀ ਇੱਥੇ ਮਿਹਨਤ ਕਿੱਦਾਂ ਲਾਉਂਦੇ ਠੋਕ ਕੇ।
ਫੇਰ ਕੀ ਆ?
ਆਹੋ, ਭੱਜ ਨਾ ਵਿੱਚੋਂ ਡਰ ਕੇ ਲਿੱਦ ਜੀ।
ਕੋਈ ਨਾ, ਛੇ ਵਜੇ ਸੱਤ ਵਜੇ ਸਕੂਲ ਲੱਗਣਾ ਮੈਂ।
ਹਾਂ, ਤੁਸੀਂ ਉਦੋਂ ਵੀ ਇਦਾਂ ਕਹਿੰਦੇ ਛੁੱਟੀ ਕਰ ਗਏ ਸੀ।
ਚੱਲ
ਓ ਜੀ ਬੁਗਲੇ ਦਾ ਹੋ ਗਿਆ ਕੰਪੀਟੀਸ਼ਨ। ਕਿਹਦੇ ਨਾਲ ਹੋ ਗਿਆ?
ਡਾਕਟਰ ਨਾਲ।
ਡਾਕਟਰ ਨਾਲ। ਡਾਕਟਰ ਕੱਢ ਦੇ ਵਹਿਮ ਅੱਜ ਯਾਰ ਇੱਕ। ਆਓ ਵੇ, ਆਓ ਵੇ,
ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਪੰਦਰਾਂ, ਵੀਹ, ਇੱਕੀ, ਬਾਈ,
ਸਾਰੇ ਲਾ
ਆਓ ਵੇ, ਥਾਪੀਆਂ ਵੀ ਚੱਲਦੀਆਂ ਨਾਲ।
ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਅਠਾਈ।
ਵਾਹ, ਕਿੱਥੇ ਲਾਉਂਦਾ? ਐਦਾਂ ਲਾਉਣੇ ਆ।
ਬਾਈ ਟੈਕਾ ਉਧਰ ਚਲ ਜਾ ਗਜਨੀ।
ਮੈਂ ਤਾਂ ਹੀ ਤੇ ਮੇਰੀ ਉਹ
ਚੱਲ
ਇਕੱਤੀ।
ਇਹ ਹੁਣ ਤੁਸੀਂ ਦੱਸਿਓ ਕਮੈਂਟ ਕਰਕੇ ਕਿਹਨੇ ਸਹੀ ਲਾਏ, ਬੁਗਲੇ ਨੇ ਸਹੀ ਲਾਏ ਕਿ ਡਾਕਟਰ ਨੇ ਸਹੀ ਲਾਏ? ਸਹੀ ਆ ਜੀ, ਵੈਰੀ ਗੁੱਡ। ਲਓ ਜੀ ਕੋਚ ਸਾਹਿਬ ਹੁਣ ਛਪਾਟੇ ਲਵਾ ਰਹੇ ਆ, ਕਿਉਂਕਿ ਛਪਾਟੇ ਵੀ ਜ਼ਰੂਰੀ ਆ ਜੀ।
ਲੱਤਾਂ ਖੋਲ ਕੇ ਰੱਖ। ਚੱਲ
ਛਪਾਟੇ ਕੰਪੀਟੀਸ਼ਨ 'ਚ ਭਾਜੀ ਆਉਣੇ ਕਿ ਨਹੀਂ, ਤਾਂਹੀਓ ਇਹਨਾਂ ਲਵਾ ਰਹੇ ਆ।
ਆਉਣੇ ਆਉਣੇ ਆ।
ਚੱਲ ਬਈ ਜੋਤੇ, ਸ਼ਾਬਾਸ਼, ਵੈਰੀ ਗੁੱਡ। ਆ ਲਾਲਾ ਤੇ ਭਾਈ ਚੋਰੀ ਮਿਹਨਤ ਲਾਉਂਦਾ, ਇਹ ਤੇ ਲਾਈ ਜਾਂਦਾ, ਵੇਖ ਲਓ। ਇਹ ਚੋਰ ਮਚਾਏ ਸ਼ੋਰ ਆ। ਹੱਥ ਨਾ ਸਾਨੂੰ ਦੀਦਾ ਬਲੌਕ 'ਚ
ਕੰਪੀਟੀਸ਼ਨ ਲੜਨਾ ਤੁਸੀਂ ਓਏ
ਲੜਨਾ ਵਾ। ਆ ਵੇਖ ਲਓ, ਝੋਟਾ ਕੱਲਾ ਹੀ ਬੁੱਕੀ ਜਾਂਦਾ, ਵੇਖ ਲਾ ਫੇਰ ਕਹਿਣਾ।
ਸੱਤ ਨੂੰ ਕਿ ਗਿਆਰਾਂ ਨੂੰ?
ਉਹ ਸੌਰੀ, ਗਿਆਰਾਂ ਨੂੰ, ਸੱਤ ਨੂੰ ਕਹਤਾ, ਗਿਆਰਾਂ ਨੂੰ ਐਤਵਾਰ ਨੂੰ।
ਆਹ ਐਤਵਾਰ ਨੂੰ ਆ, ਸ਼ਾਰਪ ਐਤਵਾਰ ਨੂੰ ਪਹੁੰਚ ਜਿਓ, ਜਿੱਥੇ ਲਾਲੇ ਨੇ ਜ਼ੋਰ ਹੋਣੇ, ਜੋਤੇ ਨੇ ਜ਼ੋਰ ਹੋਣੇ ਆ।
ਚੱਲ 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 ਚੱਲ।
ਨਿਆਣੇ ਵੀ ਭੱਜ ਸਕਦੇ ਵਿੱਚ, ਏਡੀ ਵੀ ਨਹੀਂ ਗੱਲ ਕੀ ਕੀ ਪਤਾ ਨਿਆਣਿਆਂ ਚੋਂ ਕੋਈ ਨੰਬਰ ਮਾਰ ਜੇ।
Very good, very good, very good, ਸ਼ਾਬਾਸ਼ ਸ਼ਾਬਾਸ਼।
ਕਿੰਨੇ ਲਾਉਣੇ ਸਪਾਟ?
ਤੋਂ ਬਦਾਮ ਨਹੀਂ ਸੂਤ ਆਉਂਦੇ ਅੱਜ ਆਪਦੇ। ਸਹਿਜ, ਚੱਲ ਫੇ ਕੀ ਕਹਿਣਾ ਹੁਣ ਐਂਡ ਤੇ?
ਸਤਿ ਸ੍ਰੀ ਅਕਾਲ ਜੀ।
ਓਏ।
ਰੁਕ ਜਾ, ਮੇਰਾ ਫੜੀ ਯਾਰ।
ਫੜ ਕੇ ਰੱਖ, ਫੜ ਕੇ ਰੱਖ, ਫੜ ਕੇ ਰੱਖ ਇਹਨੂੰ ਮਾੜਾ ਜਿਹਾ। ਕੀ ਕਰਨ ਲੱਗਾ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੋ ਕਿ ਅੱਜ ਦੀ ਮਿਹਨਤ ਵੀ ਸਮਾਪਤ ਹੋਣ ਚੱਲੇ ਪਏ ਪਿੰਡ ਨੂੰ।
ਹਾਂ। ਹਾਂ।
ਤੇ
ਅੱਜ ਕੀ ਲਾਇਆ?
ਅੱਜ ਲਾਏ ਆਪਾਂ ਪੱਟਾਂ ਵਾਲੇ।
ਅੱਛਾ, ਤੇ ਹੁਣ ਘਰੇ ਚੱਲਿਆ ਵਾਂ?
ਹਾਂਜੀ।
ਕੀ ਕਰਨਾ?
ਤਿਆਰ ਨਹੀਂ ਹੋਣਾ ਸਕੂਲ?
ਅੱਛਾ ਅੱਛਾ, ਅੱਜ ਨਹੀਂ ਛੁੱਟੀ ਕਰਨੀ? ਦੱਸ ਦੇ ਵੇ ਤੂੰ ਕਿ ਵੇਖਣ ਘੱਟ ਲੱਗ ਪਏ ਵਲੌਗ ਹੁਣ।
ਵੇਖਣ ਘੱਟ ਲੱਗੇ ਬਲੌਗ, ਅਸੀਂ ਬਣਾਉਣਾ
ਥੋੜਾ ਜਿਹਾ ਲਾਈਕ ਕਰੋ, ਲਾਈਕ।
ਆਹੋ, ਤੂੰ ਕਿ ਪਿਆਰ ਘਟ ਗਿਆ ਹੁਣ।
ਯਾਰ ਘਟ ਗਿਆ ਹੁਣ।
ਆਹੋ।
ਹੁਣ ਬਲੌਗ ਬਣਾਉਣੋਂ ਹਟ ਜਾਣਾ ਵਾ।
ਆਹੋ, ਚੱਲ ਠੀਕ ਆ, ਤੂੰ ਕਿ ਸਾਰੇ ਕਰੋ ਲਾਈਕ, ਕਿੱਦਾਂ ਕਹਿਣਾ ਨਾ?
ਚਲੋ ਸਾਰੇ ਕਰੋ ਲਾਈਕ, ਫੋਲੋ ਕਰੋ ਐਂਡ ਸਬਸਕ੍ਰਾਈਬ ਕਰੋ। ਬਾਏ।
ਬਾਈ, ਚੰਗਾ, ਟਾਟਾ।
ਟਾਟਾ।
ਅੱਜ ਫੇ ਗਾਰੇ ਵੇਚਦੀ ਜਾਊਂਗਾ ਹੈ।
ਹਮ, ਅੱਜ ਦੇਖੀ ਬਹੁਤ ਲੈ ਕੇ ਆਉਂਦਾ ਵਾ।
ਹਾਂ, ਬੋਲਟ ਥੋੜੀ ਹੈ, ਬਾਕਸਰ ਆ।
ਬਾਕਸਰ ਨਿਕਾ ਜਾਮਾ।